ਇੱਧਰਲੇ ਪਾਸੇ ਜਿਹੜਾ ਨਿਊ Bus adda zira, ਪਕੌੜੇ ਖਾਣੇ ਜਾਂ ਕੋਈ ਹੋਰ ਲੇਜ ਵਗੈਰਾ ਵਗੈਰਾ, ਠੰਡਾ ਪਾਣੀ ਉਹ। ਤੇ 5 ਨੰਬਰ ਤੋਂ ਜਾਂਦੀ ਜਲੰਧਰ ਵਾਇਆ ਧਰਮਕੋਟ, ਲੁਧਿਆਣਾ ਤੇ ਚੰਡੀਗੜ੍ਹ ਨੂੰ ਬੱਸਾਂ ਬਈ। ਅੱਜ ਜਿਵੇਂ ਰੋਡਵੇਜ ਜਾਂਦੀ ਆ ਨਾ, ਮਾਰਕੀਟ ਬਣੀ ਹੋਈ ਫਲਾਂ ਫਰੂਟਾਂ ਵਾਲੀਆਂ ਦੁਕਾਨਾਂ ਜਾਂ ਕੁਝ ਹੋਰ ਵੀ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਜੀਰੇ ਦਾ ਬੱਸ ਸਟੈਂਡ ਤੇ ਕਿੰਨੇ ਇਹਦੇ ਆਪਣਾ ਕਾਊਂਟਰ ਆ ਤੇ ਕਿੱਥੋਂ ਕਿੱਥੋਂ ਨੂੰ ਬੱਸਾਂ ਜਾਂਦੀਆਂ, ਸਾਰਾ ਆਪਾਂ ਤੁਹਾਡੇ ਨਾਲ ਕਰਦੇ ਆਂ ਰਿਵਿਊ ਤੇ ਬਣੇ ਰਿਹਾ ਜੋ ਵੀਡੀਓ ਦੇ ਨਾਲ। ਇਹ ਹੈਗਾ ਜੀ ਜੀਰੇ ਵਾਲਾ ਜਿਹੜਾ ਮੇਨ ਚੌਂਕ। ਪਹਿਲਾਂ ਇਹਦੀ ਕੰਡੀਸ਼ਨ ਕੁਝ ਹੋਰ ਸੀ, ਪਰ ਹੁਣ ਇਹ ਬਹੁਤ ਵਧੀਆ ਬਣਾਤਾ ਵਾ ਤੇ ਇਹਦੇ ਉੱਤੇ ਲਾ ਦਿੱਤੇ ਚਾਰੇ ਪਾਸੇ ਟਾਈਮ ਪੀਸ, ਇੱਕ ਹਿਸਾਬ ਨਾਲ ਘੰਟਾ ਘਰ ਹੀ ਬਣਾਤਾ। ਤੇ ਇਹਦੇ ਨਾਲ ਹੀ ਜਿਹੜਾ ਹੈਗਾ ਬੱਸ ਸਟੈਂਡ ਜੀਰੇ ਦਾ, ਆ ਸਾਹਮਣੇ ਜਿਹੜਾ ਬੱਸ ਸਟੈਂਡ ਹੈਗਾ, ਇਹ ਜਿਹੜਾ ਹੈਗਾ ਬੱਸ ਸਟੈਂਡ ਦਾ ਜਿਹੜਾ ਮੇਨ ਗੇਟ, ਇੱਥੋਂ ਐਂਟਰੀ ਆ। ਤੇ ਆ ਸਾਹਮਣੇ ਤੁਹਾਨੂੰ ਪਹਿਲਾਂ ਦਿਖਾਇਆ ਬਈ ਚੌਂਕ ਬਣਿਆ ਹੋਇਆ ਵਾ ਨਾ, ਤੇ ਇਧਰਲਾ ਰਸਤਾ ਜਿਹੜਾ ਇਹ ਜਾਂਦਾ ਕੋਟ ਈਸੇ ਖਾਂ ਨੂੰ। ਤੇ ਇਧਰਲੇ ਪਾਸੇ ਬਈ ਆਹ ਜਿਹੜਾ ਮਿਨੀਆਂ ਬੱਸਾਂ ਵਾਲਾ ਕਾਊਂਟਰ ਬਣਿਆ ਹੋਇਆ ਵਾ ਤੇ ਆਪਾਂ ਤੁਹਾਨੂੰ ਬਾਅਦ ਚ ਵਿਖਾਉਣੇ ਆ। ਤੇ ਇਧਰਲੇ ਪਾਸੇ ਜਿਹੜਾ ਮੇਨ ਵੱਡੀਆਂ ਬੱਸਾਂ ਜਿਹੜੀਆਂ ਜਾਂਦੀਆਂ ਤੇ ਉਹਨਾਂ ਦਾ ਕਾਊਂਟਰ ਆ, ਤੇ ਨਾਲ ਹੀ ਇਧਰਲੇ ਪਾਸੇ ਜਿਹੜੇ ਬਣੇ ਹੋਏ ਆ ਈ ਰਿਕਸ਼ਾ ਵਾਲਾ ਸਟੈਂਡ ਬਣਿਆ ਹੋਇਆ ਵਾ ਨਾਲ ਹੀ। ਤੇ ਇਹਦੇ ਨਾਲ ਹੀ ਇੱਕ ਜਿਹੜੀ ਕਾਰਾਂ ਦੀ ਯੂਨੀਅਨ ਬਣੀ ਹੋਈ ਵੀ ਆ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਈ ਕਾਰਾਂ ਖੜੀਆਂ ਹੋਈਆਂ ਹਨ। ਲਓ ਜੀ, ਇਧਰਲੇ ਪਾਸੇ ਆਹ ਖੜੀ ਆ ਕਾਰਾਂ ਵਾਲੀਆਂ ਇਹ ਯੂਨੀਅਨ ਆ ਬਾਈ ਜੀ। 9 ਕਾਊਂਟਰ ਆ ਇਹਦੇ ਤੇ ਵੈਸੇ ਤਾਂ 8 ਹੀ ਚੱਲਦੇ ਆ। ਤੇ ਤੁਹਾਨੂੰ ਦਿਖਾਉਣੇ ਆ ਬਈ ਇੱਥੇ ਹੈਗਾ ਜਿਹੜਾ ਫਿਰੋਜ਼ਪੁਰ ਸਿਰਸਾ 1 ਨੰਬਰ ਤੇ ਆ ਜਿਹੜਾ, ਤੇ ਨੰਬਰ 2 ਫਿਰੋਜ਼ਪੁਰ ਮੁਕਤਸਰ ਮਲੋਟ, ਤੀਜਾ 3 ਨੰਬਰ ਤੋਂ ਅੰਮ੍ਰਿਤਸਰ ਨੂੰ ਜਾਂਦੀਆਂ, ਤੇ 4 ਨੰਬਰ ਤੋਂ ਜਾਂਦੀਆਂ ਪੱਟੀ, ਖਾਲੜਾ, ਗੋਇੰਦਵਾਲ, ਲੋਹੀਆਂ, ਸੁਲਤਾਨਪੁਰ, ਕਪੂਰਥਲਾ, ਜਲੰਧਰ ਹਨਾ। ਤੇ 5 ਨੰਬਰ ਤੋਂ ਜਾਂਦੀ ਜਲੰਧਰ ਵਾਇਆ ਧਰਮਕੋਟ, ਤੇ 6 ਤੋਂ ਜਾਂਦੀ ਆ ਸਿੱਧਵਾਂ ਬੇਟ ਲੁਧਿਆਣਾ ਤੇ ਹੋਰ ਧਰਮਕੋਟ ਵਾਲੇ ਪਾਸੇ ਨੂੰ ਜਾਂ ਇੱਧਰ ਦੀ ਹੋ ਕੇ ਜਾਂਦੀਆਂ। ਤੇ ਆਹ ਬੱਸਾਂ ਖੜੀਆਂ ਇੱਧਰਲੇ ਪਾਸੇ। ਤੇ 7 ਨੰਬਰ ਤੋਂ ਮੋਗਾ, ਲੁਧਿਆਣਾ ਤੇ ਚੰਡੀਗੜ੍ਹ ਨੂੰ ਬੱਸਾਂ ਬਈ ਅੱਜ ਜਿਵੇਂ ਰੋਡਵੇਜ ਜਾਂਦੀ ਆ ਨਾ। ਤੇ 8 ਨੰਬਰ ਕਾਊਂਟਰ ਤੋਂ ਫਰੀਦਕੋਟ, ਮੁਕਤਸਰ, ਮਲੋਟ, ਅਬੋਹਰ। ਬਾਕੀ ਇੱਥੇ ਨਾ ਆਹ ਦੇਖੋ ਇਧਰਲੇ ਪਾਸੇ ਜਿਹੜੇ ਇਹ ਕਾਊਂਟਰਾਂ ਦੇ ਜਿਹੜੇ ਟਾਈਮ ਟੇਬਲ ਲਿਖੇ ਹੋਏ ਵੇ ਆ, ਤੇ ਦੂਜੇ ਪਾਸੇ ਵੀ ਪੰਜਾਬੀ ਦੇ ਵਿੱਚ, ਇੰਗਲਿਸ਼ ਦੇ ਵਿੱਚ ਇਹ ਸਾਰੇ ਲਿਖੇ ਹੋਏ ਆ। ਤੇ ਖਾਣ ਪੀਣ ਦੀਆਂ ਵਸਤਾਂ ਦਾ ਵੀ ਜਿਹੜਾ ਪੂਰਾ ਇੱਥੇ ਪ੍ਰਬੰਧ ਹੈ, ਜਿਵੇਂ ਕਿ ਇਹਦੇ ਪਾਸੇ ਵੀ ਦੇਖ ਸਕਦੇ ਹੋ ਤੁਸੀਂ ਹਨਾ, ਪੌਪਕੌਰਨ ਤੇ ਹੋਰ ਵੀ ਜੇ ਮੰਨ ਲਾ ਪਕੌੜੇ ਖਾਣੇ ਜਾਂ ਕੋਈ ਹੋਰ ਲੇਜ ਵਗੈਰਾ ਵਗੈਰਾ, ਠੰਡਾ ਪਾਣੀ, ਉਹ ਵੀ ਤੁਹਾਨੂੰ ਇੱਥੇ ਕੰਟੀਨਾਂ ਵਿੱਚ ਮਿਲ ਜਾਣਗੀਆਂ ਇੱਧਰਲੇ ਪਾਸੇ।
ਤੇ ਚਾਹ ਪਾਣੀ ਆ ਜਿਹੜਾ ਉਹ ਵੀ, ਚਾਹ ਪਾਣੀ ਜਿਹੜਾ ਬਣਾਉਣਾ ਤੇ ਉਹ ਵੀ ਮੰਨ ਲਓ ਦੇਖੋ ਇੱਧਰਲੇ ਪਾਸੇ ਚਾਹ ਪਾਣੀ ਪੀਣਾ ਤੇ ਉਹ ਵੀ ਕਾਊਂਟਰ ਹੈਗੇ ਆ ਇੱਧਰਲੇ ਪਾਸੇ। ਤੇ ਇੱਧਰਲੇ ਪਾਸੇ ਇਹ ਬਣੇ ਹੋਏ ਵਾਸ਼ਰੂਮ ਬੰਦਿਆਂ ਵਾਸਤੇ ਤੇ ਇੱਧਰਲੇ ਪਾਸੇ ਜਿਹੜੇ ਬੁੜੀਆਂ ਵਾਸਤੇ ਵਾਸ਼ਰੂਮ ਬਣੇ ਹੋਏ ਆ। ਤੇ ਇੱਧਰਲੇ ਪਾਸੇ ਬਣੀ ਹੋਈ ਆ ਪਾਰਕਿੰਗ ਮੋਟਰਸਾਈਕਲਾਂ ਦੀ, ਕਾਰਾਂ ਦੀ। ਤੇ ਜੇ ਕਿਸੇ ਨੇ ਮੰਨ ਲਓ ਲੰਮੇ ਰੂਟ ਤੇ ਜਾਣਾ, ਤੁਸੀਂ ਇੱਧਰਲੇ ਪਾਸੇ ਗੱਡੀ ਪਾਰਕ ਕਰਕੇ ਤੇ ਮੋਟਰਸਾਈਕਲ ਪਾਰਕ ਕਰਕੇ ਆਪਦਾ ਜਿਹੜੇ ਪਾਸੇ ਨੂੰ ਤੁਸੀਂ ਜਾਣਾ ਚਾਹੁੰਦੇ ਹੋ ਤੁਸੀਂ ਉਹ ਜਾ ਸਕਦੇ ਹੋ। ਇੱਕ ਬਾਈ ਗੇਟ ਆ ਬਣਿਆ ਹੋਇਆ ਵਾ, ਇਹ ਗੇਟ ਦੇ ਪਾਸੇ ਦੀ ਕੋਈ ਨਾ ਤਾਂ ਆਉਂਦਾ ਜਾਂਦਾ, ਯਾਨੀ ਕਿ ਤੁਰ ਫਿਰ ਕੇ ਜਿਹੜਾ ਇਹ ਲਾਂਘਾ ਹੈਗਾ, ਜਾਂ ਮਤਲਬ ਕਾਰਾਂ ਕੂਰਾਂ ਵਾਸਤੇ, ਹੋਰ ਬੱਸਾਂ ਵਾਸਤੇ ਲਾਂਘਾ ਇੱਧਰਲੇ ਪਾਸੇ ਦੀ ਹੈ ਨਹੀਂ। ਉਹ ਜਿਹੜਾ ਲਾਂਘਾ ਇੱਕ ਪਾਸੇ ਦੀ, ਉੱਧਰਲੇ ਪਾਸੇ ਦੀ ਬੱਸਾਂ ਆਉਂਦੀਆਂ ਤੇ ਉੱਧਰਲੇ ਪਾਸੇ ਦੀ ਬੱਸਾਂ ਜਿਹੜੀਆਂ ਬਾਹਰ ਨਿਕਲਦੀਆਂ। Bus adda zira ਤੇ ਇਹਦੇ ਥੱਲੇ ਲੱਗੀ ਹੋਈ ਆ ਫ੍ਰੀ ਜਲ ਸੇਵਾ ਬਈ। ਤੇ ਇਹ ਹੈਗਾ ਜਿਹੜਾ ਬੱਸ ਸਟੈਂਡ ਜੀਰੇ ਦਾ। ਤੇ ਇੱਧਰਲੇ ਪਾਸੇ ਆ ਜਾਂਦਾ ਬਈ ਮਿੰਨੀਆਂ ਬੱਸਾਂ ਵਾਲਾ ਜਿਹੜਾ ਆਪਣਾ ਕਾਊਂਟਰ। ਇੱਧਰਲੇ ਪਾਸੇ ਮਿੰਨੀਆਂ ਬੱਸਾਂ ਨੂੰ ਜਿਹੜੇ ਲੋਕਲ ਪਿੰਡਾਂ ਨੂੰ ਬੱਸਾਂ ਜਾਂਦੀਆਂ। ਤੇ ਇੱਧਰਲੇ ਪਾਸੇ ਵੀ ਲੇਡੀਜ਼ ਤੇ ਜੈਂਟਸ ਜਿਹੜੇ ਬਾਥਰੂਮ ਬਣੇ ਹੋਏ ਵੇ ਆ। ਜਿਵੇਂ ਬਾਈ ਢੰਡੀਆਂ, ਲਾਲ ਸਿੰਘ, ਲੋਹਕੇ, ਮਖੂ, ਮੱਲਾਂ ਵਾਲਾ, ਹੋਰ ਗਾਦੜੀ ਵਾਲਾ, ਜਿਵੇਂ ਐਵੇਂ ਪਿੰਡਾਂ ਨੂੰ ਬੱਸਾਂ ਇੱਥੋਂ ਲੋਕਲ ਪਿੰਡਾਂ ਨੂੰ ਜਾਂਦੀਆਂ ਹਨਾ, ਜਾਂ ਕੋਟ ਈਸੇ ਖਾਂ ਵਾਲੇ ਪਾਸੇ ਨੂੰ। ਇੱਥੋਂ ਬਈ ਇਸ ਬੱਸ ਸਟੈਂਡ ਤੋਂ ਬੱਸਾਂ ਤੁਹਾਨੂੰ ਅੰਮ੍ਰਿਤਸਰ ਨੂੰ ਮਿਲ ਜਾਣਗੀਆਂ, ਬਰਨਾਲੇ ਨੂੰ, ਅੰਮ੍ਰਿਤਸਰ ਨੂੰ, ਆਪਣਾ ਫਾਜ਼ਿਲਕਾ, ਅਬੋਹਰ, ਲੁਧਿਆਣਾ, ਚੰਡੀਗੜ੍ਹ, ਸਿਰਸਾ, ਹਰਿਆਣਾ, ਹੁਸ਼ਿਆਰਪੁਰ, ਧਰਮਕੋਟ, ਜਲੰਧਰ, ਜਿਹੜੇ ਪਾਸੇ ਨੂੰ ਤੁਸੀਂ ਜਾਣਾ ਚਾਹੁੰਦੇ ਆ ਬੱਸ ਸਟੈਂਡ ਤੋਂ ਇੱਥੋਂ ਤੁਹਾਨੂੰ ਹਰ ਇੱਕ ਪਾਸੇ ਨੂੰ ਜਿਹੜੀ ਬੱਸ ਮਿਲ ਜੂਗੀ, ਡੱਬਵਾਲੀ ਨੂੰ, ਬਠਿੰਡੇ ਨੂੰ, ਫਰੀਦਕੋਟ ਨੂੰ ਹਨਾ। ਤੇ ਮੰਨ ਕੇ ਚਲੋ ਹੋਰ ਤੁਸੀਂ ਇੱਧਰ ਫਿਰੋਜ਼ਪੁਰ ਵਾਲੇ ਪਾਸੇ ਜਾਣਾ, ਫਾਜ਼ਿਲਕਾ ਵਾਲੇ ਪਾਸੇ ਜਾਣਾ ਜਾਂ ਹੋਰ ਹਨਾ, ਤੇ ਮਖੂ ਵਾਲੇ ਪਾਸੇ ਪੱਟੀ ਜਾਣਾ, ਉਹ ਤੁਹਾਨੂੰ ਸਾਰੀਆਂ ਬੱਸਾਂ ਇੱਧਰਲੇ ਪਾਸੇ ਇਸ ਬੱਸ ਸਟੈਂਡ ਤੋਂ ਜਿਹੜੀਆਂ ਮਿਲ ਜਾਣਗੀਆਂ। ਇੱਥੇ ਬਣੇ ਹੋਏ ਆ ਅੱਡਾ ਫੀਸ ਵਾਲੀ ਜਿਹੜੀ ਇੱਥੇ ਕੱਟਦੇ ਆ ਬੱਸਾਂ ਦੀ, ਤੇ ਇੱਥੋਂ ਹੀ ਬੱਸਾਂ ਨਿਕਲਦੀਆਂ। ਤੇ ਜੇ ਬੱਸ ਸਟੈਂਡ ਤੇ ਉਤਰ ਕੇ ਕਿਸੇ ਨੇ ਫਲ ਫਰੂਟ ਜਾਂ ਕੋਈ ਸਮਾਨ ਹੋਰ ਵਗੈਰਾ ਵਗੈਰਾ ਲੈਣਾ ਹੋਵੇ ਤੇ ਨਾਲ ਹੀ ਇਹਦੇ ਜਿਹੜੇ ਮਾਰਕੀਟ ਬਿਲਕੁਲ ਜਿਹੜੀ ਮੇਨ ਗੇਟ ਤੇ ਨਾਲ ਹੀ ਮਾਰਕੀਟ ਬਣੀ ਹੋਈ ਫਲਾਂ ਫਰੂਟਾਂ ਵਾਲੀਆਂ ਦੁਕਾਨਾਂ ਜਾਂ ਕੁਝ ਹੋਰ ਵੀ ਹੋਟਲ ਜਾਂ ਕੁਝ ਖਾਣ ਪੀਣ ਵਾਸਤੇ ਤੇ ਜਾਂ ਮੰਨ ਲਓ ਦਵਾਈ ਦਵੂਈ ਵਾਸਤੇ ਜੋ ਮੈਡੀਕਲ, ਉਹ ਵੀ ਸਾਹਮਣੇ ਸਟੋਰ ਬਣੇ ਹੋਏ ਆ ਮੈਡੀਕਲ ਦੇ ਹਨਾ, ਤੇ ਤੁਸੀਂ ਉਹ ਸਾਰਾ ਮੰਨ ਲਓ ਲੈ ਸਕਦੇ ਹੋ ਇੱਥੋਂ। ਤੇ ਆਹ ਦੇਖੋ ਬਈ ਇੱਧਰਲੇ ਪਾਸੇ ਹੈਗਾ ਜਿਹੜਾ ਚੌਂਕ ਸਾਹਮਣੇ ਤੇ ਆਹ ਮੇਨ ਬੱਸ ਸਟੈਂਡ ਦਾ ਜਿਹੜਾ ਗੇਟ ਆ। ਤੇ ਬਾਕੀ ਤੁਹਾਨੂੰ ਦੱਸਿਆ ਵੀ ਈ ਰਿਕਸ਼ੇ ਤੁਹਾਨੂੰ ਜਿਹੜੇ ਸੜਕ ਤੇ ਖੜੇ ਸਾਰੇ ਪਾਸੇ ਮਿਲ ਜਾਣਗੇ। ਲਓ ਜੀ।